ਨਾਲੇ ਕੋਈ ਚਾਰ ਕੁ ਲਿਫਾਫੇ ਲੈ ਆਵੀਂ, ਆਉਣ ਲੱਗਿਆ ਇਹਦੇ ਲਈ ਰੋਟੀ ਪਵਾ ਕੇ ਲੈ ਆਵਾਂਗੇ।
ਮੰਮੀ ਮੇਰੀ ਸੁਣੋ ਗੱਲ, ਮੈਂ ਨੀ ਜੇ ਲਿਆਉਣਾ ਲੈਣਾ ਕੁਝ ਵੀ, ਤੇ ਨਾਲੇ ਤੁਸੀਂ ਵੀ ਨਾ ਮੰਗਿਓ ਉੱਥੋਂ।
ਵੇ ਮੰਗੇ ਕਿਉਂ ਨਾ, ਜਦੋਂ ਕਿਸੇ ਨੇ ਆਖਿਆ ਹੋਏ ਭੈਣ ਭਰਾ ਨੇ ਤੇ ਫਿਰ ਕੀ, ਘਰ ਵੀ ਲੈ ਹੀ ਆਈ ਦੀ ਏ।
ਚਲ ਆ ਤੇ ਗਿਆ ਵਾਂ, ਹੁਣ ਪਤਾ ਨਹੀਂ ਭੂਆ ਸਵਾਗਤ ਕਿੱਦਾਂ ਕਰਦੀ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਹੋਰ ਸੁਣਾਓ? ਹਾਂਜੀ ਵਧੀਆ, ਆਜੋ ਅੰਦਰ।
ਚਲੋ।
ਚੱਲ ਵੇਹਨੀ ਆ ਨਾ ਭਲਾ ਕੌਣ ਹੈ।
ਲੈ ਲਵ, ਆ ਗਏ ਮੰਮੀ ਵੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਤੇਰੀ ਮੇਰੀ ਕੋਈ ਨਹੀਂ ਸਤਿ ਸ੍ਰੀ ਅਕਾਲ, ਜਿੰਨੀ ਪੈਰੀ ਆਇਆ ਨਾ ਓਨੀ ਪੈਰੀ ਮੁੜ ਜਾ, ਉਹ ਨਾ ਹੋਏ ਤੈਨੂੰ ਧੱਕੇ ਮਾਰ ਕੇ ਕੱਢਣਾ ਪਏ।
ਮੰਮੀ ਥੋੜਾ ਹਿਸਾਬ ਨਾਲ ਬੋਲੀਦਾ ਹੁੰਦਾ ਏ, ਘਰ ਇਹਨੂੰ ਇਦਾਂ ਕਹੀਦਾ ਹੁੰਦਾ ਏ।
ਉਹ ਚੱਲ ਕੋਈ ਗੱਲ ਨਹੀਂ ਪਿੰਦਰ, ਭੂਆ ਨੂੰ ਵੀ ਆਪਣਾ ਵਾਲ ਕੱਢ ਲੈਂਦੇ, ਕੋਈ ਗੱਲ ਨਹੀਂ।
ਵਾਲ ਬੂਲ ਵਾਲੀ ਕੋਈ ਗੱਲ ਨਹੀਂ ਗੀ, ਮੇਰੀ ਤੇਰੀ ਕੋਈ ਰਿਸ਼ਤੇਦਾਰੀ ਨਹੀਂ, ਵਗਦਾ ਹੋਏ ਇਥੋਂ।
ਉਹ ਮੰਮੀ ਇਦਾਂ ਨੀ ਕਰੀਦਾ।
ਕਿਉਂ ਨਹੀਂ ਕਰੀਦਾ?
ਆਹੋ ਉਦਾਂ
ਜਦੋਂ ਮੈਂ ਇਹਨਾਂ ਦੀ ਕੁਛ ਲੱਗਦੀ ਨਹੀਂ ਤੇ ਫੇਰ ਕੀ ਆਖਣ ਦੀ ਲੋੜ ਐ ਇਹਨੂੰ ਬਾਰ-ਬਾਰ?
ਉਦਾਂ ਮੇਰਾ ਭਤੀਜਾ ਮੇਰਾ ਭਤੀਜਾ ਤੇ ਹੁਣ ਨਹੀਂ ਹੈਗਾ।
ਜਦੋਂ ਮੇਰਾ ਭਤੀਜਾ ਸੀ ਉਦੋਂ ਸੀ, ਜਦੋਂ ਮੂੰਹੋਂ ਗੱਲਾਂ ਨਿਕਲੀਆਂ ਹੁਣ ਨਾ ਉਹ ਮੂੰਹ 'ਚ ਵੜਦੀਆਂ ਨਹੀਂ ਹੁੰਦੀਆਂ, ਤੂੰ ਜਾਣਦੇ ਇਹਨੂੰ।
ਚੱਲ ਪਿੰਦਰ ਛੱਡ ਖੜਾ ਗੱਲ ਨੂੰ। ਭੂਆ ਜੀ ਆਓ ਆਪਾਂ ਬਹਿ ਕੇ ਗੱਲ ਕਰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਆ ਜਾਓ।
ਉਹ ਬਹਿ ਕੇ ਗੱਲ ਕਰੋ ਜੇ ਉਹ ਆਇਆ ਨਾ।
ਇੰਨਾ ਗੁੱਸਾ ਨਹੀਂ ਕਰੀਦਾ।
ਮੈਂ ਸਗੋਂ ਪੁੱਛਣ ਡਿਆ ਉਹਦਾ ਵੀ ਕੰਮ ਕਿਹੜੇ ਆ, ਕੰਮ ਕਿਹੜੇ ਆ, ਉਹ ਸਗੋਂ ਮਾਣ ਕਰਨ ਡਿਆ ਵੀ ਨਹੀਂ ਮੇਰੀ ਭੂਆ ਆਏਗੀ ਫੇਰ ਦੱਸਣਾ। ਉਹਨੇ ਮੈਨੂੰ ਨਹੀਂ ਅਜੇ ਤੱਕ ਦੱਸਿਆ ਵੀ ਕਿਹੜੇ ਕੰਮ ਆਇਆ।
ਇਹ ਮੇਰਾ ਹੁਣ ਮਾਣ ਕਰਨ ਡਿਆ,
ਉਹ ਪਿੰਦਰ
ਆਹ ਬਵੋ ਤੁਸੀਂ ਉੱਥੇ।
ਘਰ ਗਈ ਦਾ ਕਿੰਨਾ ਕਿਹਨੇ ਮਾਣ ਕੀਤਾ ਸੀ।
ਆਓ ਬਹਿ ਜਾਓ। ਬਹੁਤ ਭੂਆ ਜੀ, ਇਹ ਇਹਨਾਂ ਨੂੰ ਗੁੱਸਾ ਕਰੀਦਾ ਬੀਪੀ ਵੱਧ ਜਾਂਦਾ ਵਾ ਭੂਆ, ਤੂੰ ਵੀ ਥੋੜਾ ਠੰਡਾ ਰੱਖਿਆ ਕਰ। ਪਿੰਦਰ ਕੋਈ ਨਹੀਂ ਛੱਡ ਖੜਾ ਯਾਰ, ਕੋਈ ਗੱਲ ਨਹੀਂ।
ਨਾਲੇ ਹੁਣ ਪਕੌ- ਪਕੌੜੇ ਸ਼ਕੌੜੇ ਵੀ ਖਾਦੇ ਨੇ, ਥੋੜੇ ਠੰਡੇ ਰਵੋ।
ਮੈਂ ਕਿੱਥੇ ਪਕੌੜੇ ਖਾਦੇ ਨੇ, ਅਜੇ ਤਾਂ ਮੈਂ ਪਲੇਟ ਫੜੀ ਸੀ ਤੇ ਉੱਤੋਂ ਤੇਰਾ ਸੁਨਾਹ ਚਲਾ ਗਿਆ। ਜੇ ਮੈਨੂੰ ਪਤਾ ਹੁੰਦਾ ਵੀ ਇਹ ਆਇਆ ਤੇ ਸਗੋਂ ਮੈਂ ਖਾ ਕੇ ਆਉਣਾ ਸੀ। ਦਫਾ ਹੋਣਿਆ, ਤੈਨੂੰ ਕੀ ਪਤਾ ਮੈਂ ਸ਼ਗਨ ਵੀ ਦੇ ਆਈ ਆ।
ਜ਼ਿਆਦਾ ਤੇ ਮੰਮੀ ਤੁਹਾਨੂੰ ਸ਼ਗਨ ਦਾ ਵੀ ਸ਼ਗਨ ਕਿਉਂ ਦੇ ਲਿਆ ਏ।
ਪਿੰਦਰ ਜਾਂ ਤੂੰ ਅੰਦਰੋਂ ਕੁਰਸੀ ਫੜ ਕੇ ਲਿਆ ਤੇ ਭੂਆ ਨਾਲ ਜਿਹੜੀ ਗੱਲ ਕਰਨੀ ਆ ਉਹ ਕਰੀਏ।
ਜੇ ਮੈਨੂੰ ਇਹ ਦੱਸਦਾ ਨਾ ਵੀ ਤੂੰ ਆਇਆ ਵਾ ਤੇ ਮੈਂ ਸਗੋਂ ਆਉਣਾ ਨਹੀਂ, ਮੇਰੇ ਆਉਂਦਿਆਂ ਨੂੰ ਤੂੰ ਤੁਰ ਜਾਂਦੋ।
ਨਾ ਭੂਆ ਇਦਾਂ ਦੀ ਗੱਲ ਨਾ ਕਰਿਆ ਕਰ, ਜੋ ਤੂੰ ਇਦਾਂ ਦੀਆਂ ਗੱਲਾਂ ਕਰਦੀ ਹੈ ਨਾ ਤੇ ਸਿੱਧੀਆਂ ਦਿਲ ਤੇ ਲੱਗਦੀਆਂ ਨੇ। ਮੈਂ ਤਾਂ ਲਾਗੇ ਦਸ ਪਿੰਡ ਕੋਹ ਤੇ ਵੀ ਆਵਾਂ ਨਾ ਕਿਤੇ ਤੇ ਕਹਿੰਦਾ ਇੱਥੇ ਮੇਰੇ ਭੂਆ ਦਾ ਪਿੰਡ ਆ, ਫਲਾਣੇ ਪਿੰਡ ਮੇਰੀ ਭੂਆ ਰਹਿੰਦੀ ਆ, ਤੇ ਤੂੰ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਤੈਨੂੰ ਮਿਲਣ ਤੋਂ ਬਗੈਰ ਮੈਂ ਕਦੇ ਵੀ ਨਹੀਂ ਜਾ ਸਕਦਾ। ਬੇਸ਼ੱਕ ਭਾਵੇਂ ਤੂੰ ਵਿਆਹ ਵਾਲੇ ਘਰ ਰਹਿ ਨਾ ਪੈਂਦੀ, ਕੱਲ ਨੂੰ ਕੱਲ ਮਿਲ ਕੇ ਹੀ ਜਾਣਾ ਸੀ ਤੈਨੂੰ ਮੈਂ।
ਦੱਸੋ ਜੀ ਕਿਹੜੀ ਗੱਲ ਐ?
ਚੱਲ ਪਿੰਦਰ, ਤੁਸੀਂ ਦੋਵੇਂ ਭਰਾ ਗੱਲਾਂ ਕਰੋ ਤੇ ਮੈਂ ਜਾਨੀ ਆ।
ਉਹ ਨਹੀਂ ਭੂਆ ਬਹਿ ਜਾ।
ਉਦੋਂ ਦਾ ਤੁਹਾਨੂੰ ਡਿੱਕਣ ਡਿਆ ਤੇ ਹੁਣ ਮੈਂ ਚੱਲਦੀ ਆ।
ਉਹ ਨਾਲੇ ਭੂਆ ਦੀ ਵੀ ਸਲਾਹ ਵਾਲੀ ਗੱਲ ਆ, ਇਹਨਾਂ ਤੋਂ ਬਗੈਰ ਨਹੀਂ ਗੱਲ ਹੋਣੀ ਹੈਗੀ। ਪਿੰਦਰ ਆਪਾਂ ਨਾ ਕਵਲ ਦੇ ਰਿਸ਼ਤੇ ਦੀ ਗੱਲ ਚਲਾਈ ਆ।
ਅੱਛਾ, ਚੱਲ ਵਧੀਆ ਫਿਰ ਤੇ ਵਧਾਈਆਂ ਹੋਣ।
ਹਾਂ ਤੈਨੂੰ ਪਿੰਦਰ ਬਹੁਤ ਸਾਰੀਆਂ, ਭੂਆ ਤੈਨੂੰ ਵੀ ਵਧਾਈਆਂ ਹੋਣ।
ਕਿੱਦਾਂ ਰੋਕ ਰਕਾ ਕਰਤਾ ਕਿ ਨਹੀਂ?
ਰੋਕ ਰਕਾ ਏਦਾਂ ਵਾ ਪਿੰਦਰ, ਸਾਰੀ ਗੱਲਬਾਤ ਹੋਈ ਆ, ਮੁੰਡਾ ਬਾਹਰ ਵਾ ਤੇ ਪੱਕਾ ਵਾ ਤੇ ਪਰਿਵਾਰ ਵੀ ਵਧੀਆ ਵਾ।
ਅੱਛਾ ਅੱਛਾ, ਠੀਕ ਆ, ਚੱਲ ਵਧੀਆ, ਹੋਰ ਕੀ ਚਾਹੀਦਾ।
ਹਾਂ ਪਰ ਮੈਂ ਕਿਹਾ ਵੀ ਅੱਗੇ ਭੂਆ ਤੋਂ ਨਾਰਾਜ਼ ਹੁੰਦੀ ਸੀ, ਐਰਕਾ ਭੂਆ ਦੀ ਸਲਾਹ ਲੈ ਕੇ ਤੇ ਫੇਰ ਆਪਾਂ ਗੱਲ ਅੱਗੇ ਤੋਰਨੀ ਆ ਸਾਰੀ।
ਵੇਖ ਲਓ ਮੰਮੀ ਤੁਹਾਨੂੰ
ਤੇ ਜਦੋਂ ਸਾਰੀ ਗੱਲ ਤੁਹਾਂ ਕਰ ਲਈ ਐ ਤੇ ਫਿਰ ਭੂਆ ਨੂੰ ਉੱਤੋਂ ਵਾਲੀ ਦੇ ਆਖਣ ਆਇਆ ਮੈਂ।
ਭੂਆ ਉੱਤੋਂ ਵਾਲੀ ਆਖਣ ਲਈ ਕੁਝ ਨਹੀਂ ਆਇਆਗਾ, ਹਜੇ ਸਿਰਫ ਨਾ ਉਹ ਗੁਰਲੀਨ ਦੀ ਭਰਜਾਈ ਆ ਤੇ ਉਹਦੀ ਗਾਂ ਰਿਸ਼ਤੇਦਾਰੀ ਆ, ਤੇ ਆਪਾਂ ਵੀ ਏਦਾਂ ਲਾਗੇ ਬੰਨੇ ਕਰਕੇ ਜਾਣਦੇ ਆ ਥੋੜਾ ਬਹੁਤਾ, ਗੱਲਬਾਤ ਹੀ ਚੱਲੀ ਆ ਉਧਰੋਂ ਉਧਰ ਹੀ। ਤੇ ਆਪਾਂ ਨਾਲੇ ਸਭ ਤੋਂ ਵਧੀਆ ਭੂਆ ਇਹ ਗੱਲ ਆ ਵੀ ਉਹਨਾਂ ਮੂੰਹ ਰਿਸ਼ਤਾ ਮੰਗਿਆ ਵਾ, ਧੀ ਭੈਣ ਦੀ ਕਦਰ ਹੁੰਦੀ ਆ ਕੱਲ ਨੂੰ।
ਅੱਛਾ, ਗੁਰਲੀਨ ਦੀ ਭਰਜਾਈ ਦੀ ਗਾਂਹ ਰਿਸ਼ਤੇਦਾਰੀ ਐ, ਤੇ ਤੂੰ ਉਹਨੂੰ ਨੀ ਨਾਲ ਲੈ ਕੇ ਆਇਆ, ਕੱਲਾ ਕਿਉਂ ਆਇਆ ਮੈਂ?
ਹਾਂ ਭੂਆ ਉਹ ਤੇ ਕਹਿਣ ਡਈ ਮੈਂ ਨਾਲ ਆਉਣਾ ਵਾ, ਪਰ ਮੈਂ ਨੀ ਉਹਨੂੰ ਲਿਆਂਦਾ ਹੈਗਾ। ਮੈਂ ਤੂੰ ਇੱਥੇ ਰਹਿ, ਤੂੰ ਭੂਆ ਨਾਲ ਐਵੇਂ ਲੜਦੀ ਰਹਿੰਦੀ ਆ ਬਿਨ ਮਤਲਬ ਆ, ਫੇਰ ਉੱਥੇ ਜਾ ਕੇ ਕੋਈ ਗੱਲ ਕਰ ਦੇਂਗੀ, ਤਦ ਕਰਕੇ ਮੈਂ ਉਹਨੂੰ ਨਾਲ ਨਹੀਂ ਲਿਆਂਦਾ ਹੈਗਾ।
ਮੈਂ ਉਹਦੇ ਨਾਲ ਕੋਈ ਗੱਲ ਕਰਨੀ ਸੀ, ਤੂੰ ਤੇ ਮੇਰਾ ਭਤੀਆ ਵੈਂ, ਮੈਂ ਤੈਨੂੰ ਕੀ ਆਖਣਾ ਵੈਂ, ਮੈਨੂੰ ਸਾਰਾ ਗੁੱਸਾ ਉਹਦੇ ਤੇ ਹੀ ਐ।
ਉਹ ਚੱਲ ਭੂਆ ਕੋਈ ਗੱਲ ਨਹੀਂ, ਉਹ ਤੇ ਗੱਲਾਂ ਹੁੰਦੀਆਂ ਰਹਿਣੀਆਂ ਨੇ।
ਨਾ ਮੰਮੀ ਉਹਨਾਂ ਦੇ ਕਾਹਦਾ ਗੁੱਸਾ ਤੁਹਾਨੂੰ?
ਤੁਸੀਂ ਇਹ
ਉਹਨਾਂ ਤੁਹਾਨੂੰ ਕੀ ਕਹਿਤਾ?
ਕਹਿ ਦਿੱਤਾ ਪਿੰਦਰ, ਤੈਨੂੰ ਕੀ ਪਤਾ ਵੈ,
ਆਹੋ
ਉਹ ਚੱਲ ਪਿੰਦਰ ਤੁਸੀਂ ਇਹ ਦੱਸੋ ਭੂਆ ਵੀ ਰਿਸ਼ਤਾ ਠੀਕ ਆ ਨਾ ਉਹਦਾ?
ਠੀਕ ਆ ਲਵ, ਵਧੀਆ, ਹੋਰ ਕੀ ਚਾਹੀਦਾ ਹੈ?
ਪੈਲੀਆਂ ਵੀ ਕੋਈ ਚਾਰ ਕਿੱਲੇ ਆਉਂਦੀਆਂ ਨੇ ਤੇ ਵਧੀਆ ਪਰਿਵਾਰ ਆ ਸਾਰਾ, ਤੇ ਇਹੋ ਕੁਝ ਹੀ ਯਾਰ ਹੁੰਦਾ ਵਾ।
ਫਿਰ ਏਦਾਂ ਕਰੋ ਵੀ ਦੇਰੀ ਨਾ ਕਰਿਓ।
ਕਿਉਂ ਭੂਆ, ਕੀ ਖਿਆਲ ਆ ਬਾਕੀ ਤੁਹਾਡਾ?
ਮੈਂ ਨਹੀਂ ਕੁਝ ਕਹਿ ਸਕਦੀ, ਤੁਸੀਂ ਆਪ ਤੇ ਸਭ ਕੁਝ ਘਰੋਂ ਕਰਕੇ ਆਏ ਹੋ, ਤੇ ਗੁਰਲੀਨ ਨੂੰ ਲਿਆਈ, ਮੈਂ ਉਹਦੇ ਨਾਲ ਗੱਲ ਕਰਨੀ ਹੈ।
ਉਹ ਭੂਆ ਨੂੰ ਤੇ ਲੈ ਆਵਾਂਗਾ, ਤੂੰ ਹਰ ਵੇਲੇ ਨਾ ਗੁੱਸਾ ਨੱਕ ਤੇ ਤੇਰੇ ਰਹਿੰਦਾ ਵਾ, ਕੁਛ ਸੋਚ ਵੀ ਲਿਆ ਕਰ ਗੱਲ। ਮੈਂ ਤੇ ਬੜਾ ਖੁਸ਼ੀ ਨਾਲ ਆਇਆ ਵਾਂ, ਦਿਲੋਂ ਆਇਆ ਵੀ ਭੂਆ ਨੇ ਝੱਟ ਖੁਸ਼ ਹੋ ਜਾਣਾ ਵਾ, ਤੇ ਤੂੰ ਹਜੇ ਵੀ ਗੁੱਸਾ ਹੀ ਨਹੀਂ ਛੱਡਣ ਦੀ।
ਖੁਸ਼ ਨੂੰ ਤਾਂ ਮੈਂ ਖੁਸ਼ ਹੀ ਆ, ਪਰ ਉਹ ਮੇਰੇ ਸਾਹਮਣੇ ਆਣ ਕੇ ਬਹੇਗੀ ਨਾ, ਮੈਂ ਫੇਰ ਖੁਸ਼ ਹੋਣਾ ਵਾ।
ਲੈ ਵੇਲਾ ਪਿੰਦਰ,
ਕੋਈ ਨਹੀਂ, ਉਹ ਵੀ ਆ ਜਾਏਗੀ। ਤੂੰ ਏਦਾਂ ਕਰਨਾ, ਲੈ ਹੀ ਆਉਣਾ ਸਗੋਂ ਭਾਬੀ ਜੀ ਆਉਂਦੀ ਇਹਦੀ।
ਉਹ ਯਾਰ ਉਹ ਤੇ ਕਹਿਣ ਡਈ ਸੀ ਤੇ ਮੈਂ ਆਪ ਹੀ ਸਗੋਂ ਆਖਿਆ, ਮੈਂ ਫੇਰ ਇਹਨਾਂ ਮਤਲਬ ਵੀ ਉਹਨੇ ਆਣ ਕੇ ਕੋਈ ਗੱਲ ਕਰਤੀ ਉਹੋ ਜੀ ਤੇ ਭੂਆ ਨੇ ਫੇਰ ਕਰਨਾ ਵਾ। ਮੈਂ ਤਾਂ ਤਦ ਕਰਕੇ ਨੀ ਭੂਆ ਨੂੰ ਲੈ ਗਿਆ, ਉਹਨੇ ਕਹਿਣ ਡਈ ਮੈਂ ਜਾ ਕੇ ਤੇ ਸੋ ਮਾਫੀ ਮੰਗਣੀ ਹੈ ਭੂਆ ਕੋਲ।
ਮੈਂ ਤੇ ਲਵ ਤੈਨੂੰ ਅੱਗੇ ਆਖਣ ਡਈ ਵੀ ਤੇਰੇ ਨਾਲ ਮੇਰੇ ਕੋਈ ਗੁੱਸੇ ਵਾਲੀ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ ਗੀ, ਮੈਂ ਉਹਦੇ ਨਾਲ ਹੀ ਗੱਲ ਕਰਨੀ ਹੈ, ਮੈਂ ਉਹਦੇ ਮੱਥੇ ਲੱਗਣਾ ਵਾ। ਉਹਨੇ ਪਤਾ ਮੈਨੂੰ ਕਿੱਦਾਂ ਕੱਢਿਆ ਸੀ ਉਦੋਂ ਗੱਲਾਂ ਕਰਕੇ।
ਉਹ
ਮੰਮੀ ਕੱਢਿਆ ਕੁੱਢਿਆ ਕਿਸੇ ਨੇ ਨਹੀਂ ਤੁਹਾਨੂੰ ਹੈਗਾ, ਤੁਸੀਂ ਕੰਮ ਹੀ ਇਦਾਂ ਦੇ ਕੀਤੇ, ਨਾਲੇ ਤੁਹਾਨੂੰ ਨਾ ਮਾੜੀ ਕੀ ਕਹਿਤਾ।
ਭੂਆ ਤੇ ਨਾਲੇ ਭੂਆ ਵੇ ਮੇਰੀ ਗੱਲ ਸੁਣ, ਹੁਣ ਆਪਾਂ ਇੱਕ ਦੂਜੇ ਦੇ ਲਾਗੇ ਫੇਰ ਰਹਿਣਾ ਵਾ। ਹੁਣ ਗਾਂਹ ਮੰਨ ਲਓ ਰਿਸ਼ਤੇ ਦੀ ਗੱਲ ਜਿੱਦਾਂ ਚੱਲ ਪਈ ਆ ਪਿੰਦਰ, ਤੇ ਆਪਾਂ ਬਹੁਤਾ ਟਾਈਮ ਵੀ ਵਿੱਚ ਨਹੀਂ ਪਾਉਣਾ ਹੈਗਾ।
ਤੇ ਮੰਮੀ ਇੱਕ ਕੰਮ ਕਰਿਓ, ਆ ਦੇਖੋ ਤੁਹਾਡੇ ਅੱਗੇ ਜੋੜੇ ਹੱਥ, ਐਵੇਂ ਕੋਈ ਪਸੂੜੀ ਨਾ ਪਾਇਓ ਹੁਣ। ਜੇ ਕੰਮ ਬਣ ਡਿਆ ਨਾ ਤੇ ਬਣ ਦਿਓ।
ਨਹੀਂ, ਮੈਂ ਕੀ ਪਾਉਣੀ ਹੈ, ਧੀ ਧਿਆਣੀ ਹੈ, ਮੈਂ ਕੀ ਗੱਲ ਕਰਨੀ ਹੈ।
ਤੁਸੀਂ ਤੁਸੀਂ ਸਿਆਣੇ ਹੋ, ਤੁਹਾਡੀ ਸਗੋਂ ਸਲਾਹ ਲੈਣ ਆਏ ਨੇ, ਤੁਸੀਂ ਸਗੋਂ ਵਧੀਆ ਸਲਾਹ ਦਿਓ।
ਉਹ ਚ-
ਤੁਸੀਂ ਤਾਂ ਕੋਈ ਪੁੱਠੀਆਂ ਗੱਲਾਂ ਕਰਨ ਡਏ ਹੋ।
ਸਿਆਣੇ ਏਦਾਂ ਹੀ ਆ, ਅੱਜ ਕੱਲ ਸਾਨੂੰ ਕੌਣ ਪੁੱਛਦਾ ਵਾ, ਅਗਲੀਆਂ ਸਿਆਣੀਆਂ ਨੇ।
ਉਹ ਨਹੀਂ ਨਹੀਂ ਭੂਆ ਏਦਾਂ ਹੋ ਸਕਦਾ ਵਾ? ਤੇ ਇਹ ਪੁੱਛਣ ਤੋਂ ਬਗੈਰ ਜੇ ਆਹ ਗੱਲ ਹੁੰਦੀ ਤੇ ਪਿੰਦਰ ਮੈਂ ਆਉਣਾ ਹੀ ਦੱਸ ਯਾਰ। ਮੈਂ ਤਾਂ ਪਹਿਲਾਂ ਆਇਆ ਵਾਂ ਘਰ 'ਚ ਵੀ, ਮੈਂ ਕਿਹਾ ਮੈਂ ਜੇ ਭੂਆ ਹਾਂ ਕਰੇਗੀ ਤੇ ਫੇਰ ਅੱਗੇ ਤੁਰਨਾ ਵਾ। ਤੇ ਵੇਲਾ ਮੈਂ ਅੱਜ ਪਹਿਲਾਂ ਆਇਆ, ਮੈਂ ਭੂਆ ਨੂੰ ਨਾਲ ਲੈ ਕੇ ਤੇ ਫਿਰ ਗੱਲ ਅੱਗੇ ਆਪਾਂ ਤੋਰਨੀ ਆ।
ਕੋਈ ਨਹੀਂ ਲਵ, ਜਿੱਦਾਂ ਕਹੇਗਾ ਨਾ ਉਦਾਂ ਹੀ ਹੋਏਗਾ।
ਤੇ ਬਾਕੀ ਚ- ਚੰਗੇ ਰਿਸ਼ਤੇ ਵੀ ਕਿੱਥੇ ਲੱਭਦੇ ਆ ਪਿੰਦਰ, ਇਹ ਤੇ ਧੀ ਭੈਣ ਦੀ ਬੜਾ ਮੁਕੱਦਰ ਤੇਜ਼ ਹੋਵੇ, ਪਰਮਾਤਮਾ ਦੀ ਮਿਹਰ ਹੋਵੇ ਤੇ ਫੇਰ ਹੀ ਆ।
ਆਹੋ ਸਹੀ ਗੱਲ ਤੇਰੀ ਲਵ। ਇੱਕ ਕੰਮ ਕਰੀ ਪਰ ਫਿਰ ਵੀ ਪੁੱਛ ਗਿੱਛ ਕਰ ਲਈ ਲਾਗੋ ਚਾਗੋ, ਕੋਈ ਗੱਲਬਾਤ ਐਵੇਂ ਉਹੋ ਜਿਹੀ ਨਾ ਕੋਈ ਨਿਕਲੇ ਮੁੜ ਕੇ।
ਹਾਂਜੀ ਪਿੰ- ਪਿੰਦਰ ਉਹ ਤੇਰੀ ਗੱਲ ਬਿਲਕੁਲ ਸਹੀ ਆ, ਪਰ ਮੈਂ ਤੁਹਾਨੂੰ ਦੱਸਣ ਡਿਆ ਵੀ ਉਹ ਪਰਿਵਾਰ ਨੂੰ ਵੀ ਵੈਸੇ ਵੀ ਬਿਲਕੁਲ ਜਾਣਦੇ ਆ, ਤੇ ਬਾਕੀ ਤੇਰੀ ਗੱਲ ਠੀਕ ਆ, ਲਾਗੋ ਚਾਗੋ ਹੋਰ ਵੀ ਥੋੜਾ ਜਿਹਾ।
ਆਹੋ ਕੋਈ ਨਹੀਂ, ਜਿੱਦਣ ਆਵਾਂਗਾ ਨਾ ਮੈਂ ਤੇਰੇ ਕੋਲ ਤਾਂ ਆਪਾਂ ਚੱਲ ਜਾਂਗੇ ਦੋਵੇਂ ਜਾਣੇ।
ਹਾਂ
ਹਨਾ।
ਆਹੋ ਚੱਲ ਏਦਾਂ ਹੀ ਕਰ ਲਾਂਗੇ ਵੀ ਤੇਰੀ ਗੱਲ ਠੀਕ।
ਜੇ ਨਾ ਹੋਏਗਾ ਤੂੰ ਨਾ ਜਾਈ, ਮੈਂ ਚੱਲ ਜਾਂਗਾ, ਤੇਰੀ ਪਛਾਣ ਹੈ ਤੇ।
ਆਹੋ ਏਦਾਂ ਕਰ ਲਾਂਗੇ। ਹਾਂ ਹਾਂ, ਨਾਲੇ ਚਲੋ ਏਦਾਂ ਫਿਰ ਬਹੁਤਾ ਨਹੀਂ, ਤੂੰ ਅਹ ਤੂੰ ਆਏਗਾ ਤਾਂ ਮਾੜਾ ਜਿਹਾ ਕਰ ਲਈ ਹਨਾ।
ਆਹੋ ਆਹੋ ਹਾਂ ਕੋਈ ਗੱਲ ਨਹੀਂ।
ਤੇ ਬਾਕੀ ਕੋਈ ਰਹਿੰਦੀ ਜਿਹੜੀ ਆਪੇ ਭੂਆ ਵੇਖ ਲੇਗੀ ਉਹ ਚੀਜ਼ ਜਿਹੜੀ ਪੁੱਛਣ ਕਿਛਣ ਵਾਲੀ ਕਿੱਦਾਂ ਵੀ ਆ।
ਮੈਂ ਕਾਹਦੀ ਸਿਆਣੀ ਆ, ਤੇਰੀ ਵਹੁਟੀ ਬਥੇਰੀ ਸਿਆਣੀ ਆ। ਤੇ ਆ ਵੀ ਜਿੱਦਣ ਕੋਈ ਪ੍ਰੋਗਰਾਮ ਕਰਨਾ ਹੋਏਗਾ ਨਾ ਤੇ ਫੋਨ ਕਰ ਦਿਓ, ਉੱਥੇ ਦੋਵੇਂ ਜੀ ਆ ਜਾਣਗੇ ਤੇ ਮੈਂ ਤੇ ਨਹੀਂ ਆਉਣਾ ਹੈਗਾ।
ਭੂਆ ਇਹਨਾਂ ਤੇ ਆ ਹੀ ਜਾਣਾ ਸੀ, ਇਹਨਾਂ ਨੂੰ ਭਾਵੇਂ ਮੈਂ ਫੋਨ ਕਰ ਦੇਣਾ ਤਦ ਵੀ ਪਹੁੰਚ ਜਾਣਾ ਸੀ। ਮੈਂ ਸਿਰਫ ਤੇਰੇ ਕਰਕੇ ਸਪੈਸ਼ਲ ਆਇਆ ਵਾਂ। ਤੇ ਨਾਲੇ ਯਕੀਨ ਮੰਨੀ, ਜਿੱਦਣ ਦੀ ਤੂੰ ਉੱਥੋਂ ਪਿੰਡੋਂ ਆਈ ਹੈ ਨਾ, ਤੇ ਮੈਂ ਗੁਰਲੀਨ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ। ਉਹਨੂੰ ਦਿਨ ਰਾਤ ਇਹੋ ਝਿੜਕਦਾ ਵੀ ਤੂੰ ਭੂਆ ਅੱਗੇ ਜਵਾਬ ਦਿੱਤਾ ਤੇ ਦਿੱਤਾ ਕਿੱਦਾਂ।
ਉਹਦੀ ਤੇ ਇੰਨੀ ਆਕੜ ਆ, ਉਹਨੇ ਤਾਂ ਕਿਤੇ ਫੋਨ ਨਹੀਂ ਕੀਤਾ ਮੈਨੂੰ ਵੀ ਮੈਂ ਮਾਫੀ ਮੰਗ ਲਵਾਂ ਭੂਆ ਕੋਲੋਂ।
ਉਹ ਭੂਆ ਤੂੰ
ਮੰਮੀ ਕਿੰਨੇ ਉਹਨਾਂ ਫੋਨ ਕੀਤੇ ਨੇ, ਐਵੇਂ ਏਦਾਂ ਨਹੀਂ ਕਰੀਦਾ ਹੁੰਦਾ
ਭੂਆ
ਤੁਹਾਨੂੰ ਭਾਵੇਂ ਕੀਤੇ ਨੇ, ਮੇਰੇ ਸਾਹਮਣੇ ਤੇ ਨਹੀਂ ਨਾ ਉਹਨੇ ਗੱਲ ਕੀਤੀ ਹੈਗੀ।
ਕਦੇ ਗੱਲ।
ਭੂਆ ਤੂੰ ਜਿੱਦਾਂ ਕਹੇਂਗੀ ਨਾ, ਉਹਦੇ ਕੋ ਗੁਰਲੀਨ ਕੋ ਵੀ ਉਦਾਂ ਹੀ ਮਾਫੀ ਮੰਗਾ ਲਾਂਗੇ। ਤੇ ਤੂੰ ਇਹ ਆ ਵੀ ਗੁੱਸਾ ਦਿਲੋਂ ਕੱਢ ਦੇ। ਤੇ ਰਹੀ ਗੱਲ ਬਾਕੀ ਪੈਸਿਆਂ ਦੀ, ਗੱਲ ਤੇ ਨਹੀਂ ਕੋਈ ਦਿਲ ਚ ਲੈ ਕੇ ਬੈਠੀ।
ਨਹੀਂ ਨਹੀਂ, ਪੈਸਿਆਂ ਵਾਲੀ ਗੱਲ ਤੂੰ ਛੱਡ।
ਜੇ ਜ਼ਰੂਰ ਜੇ ਜ਼ਰੂਰਤ ਆ ਤੇ ਮੈਂ ਪੰਜਾਹ ਹਜ਼ਾਰ ਰੁਪਇਆ ਜਿੰਨੀ ਮੇਰੀ ਪਹੁੰਚ ਆ ਮੈਂ ਤੈਨੂੰ ਦੇ ਦਿੰਦਾ ਵਾਂ।
ਨਹੀਂ ਨਹੀਂ ਲਵ, ਉਹ ਕੰਮ ਹੋ ਗਿਆ ਵਾ, ਉਹ ਸਾਡਾ ਮਾਲਕ ਨੇ ਕੀਤਾ, ਬੜੀ ਬਾਂਹ ਫੜੀ ਉਹਨੇ। ਅਸੀਂ ਉਦੋਂ ਬਾਅਦ ਸਗੋਂ ਪੈਲੀ ਲਈ ਦੋ ਮਰਲੇ ਵੱਧ।
ਲੈ ਪਿੰਦਰ ਵਧਾਈ ਹੋਵੇ ਯਾਰ, ਕੋਈ ਦੱਸਿਆ ਹੀ ਨਹੀਂ ਹੈਗਾ।
ਲੈ
ਤੇ ਭੂਆ ਨੇ ਇੱਕ ਕੰਮ ਕਰਨਾ ਹੀ ਹੋ, ਜਾਣ ਲੱਗਿਆ ਮੈਨੂੰ ਡੱਬਾ ਬਰਫੀ ਦਾ ਮੈਂ ਖੜਨਾ ਹੀ ਹਾਂ, ਉਹਦਾ ਗੁਲਾਬ ਜਾਮੁਨ ਦਾ ਦੇ ਦੇ, ਕਿਉਂਕਿ ਉਹਦਾ ਵੀ ਮੂੰਹ ਮਿੱਠਾ ਕਵਾਂਗਾ ਗੁਰਲੀਨ ਦਾ ਜਾ ਕੇ, ਤੇ ਉਹਨੂੰ ਵੀ ਪਤਾ ਲੱਗੂਗਾ ਵੀ ਹਾਂ ਸਹੀ ਗੱਲ ਆ।
ਕੀ ਪਤਾ ਉਹਨੇ ਮੂੰਹ ਮਿੱਠਾ ਕਰਨਾ ਕਿ ਨਹੀਂ ਕਰਨਾ, ਇਹ ਤੇਰੇ ਮੂੰਹ ਦੀਆਂ ਗੱਲਾਂ ਨੇ।
ਲੈ ਭੂਆ ਆਪਣੇ ਤੇ ਤਾਂ ਗੱਲ ਆਉਣ ਨਹੀਂ ਦਿੰਦੀ ਕੋਈ ਤੇ।
ਮੰਮੀ ਕਾਹਦੇ ਲਈ ਤੁਸੀਂ ਏਦਾਂ ਕਰੋ, ਕਰੋ ਗੱਲਾਂ ਬਾਤਾਂ ਆਪਸ ਚ, ਤੇ ਮੈਂ ਨਵਦੀਪ ਨੂੰ ਨਾ ਵੀ ਰੋਟੀ ਪਕਾਏ, ਟਾਈਮ ਹੋਣਿਆ ਵਾ ਵਾ ਹੁਣ।
ਚੱਲ ਚੱਲ ਕਰ ਲਾ ਜਾ। ਤੇ ਭੂਆ ਤੂੰ ਇਹ ਆ ਵੀ ਐਵੇਂ ਨਾ ਜ਼ਿਆਦਾ ਤੱਤੀ ਹੋਇਆ ਕਰ, ਜੋ ਵੀ ਗੱਲ ਆ ਜਿੱਦਾਂ ਵੀ ਹੁਣ ਗੱਲ ਨੂੰ ਛੱਡ ਦੇ, ਹੁਣ ਨਾ ਗੱਲ ਨੂੰ ਜ਼ਿਆਦਾ ਰਿੜਕਣਾ ਹੈਗਾ।
ਨਹੀਂ ਲਵ, ਮੈਂ ਰਿੜਕਦੀ ਤੇ ਨਹੀਂ, ਪਰ ਗੁੱਸਾ ਵੀ ਤਾਂ ਹੁੰਦਾ ਹੀ ਹੈ ਨਾ ਕਿਸੇ ਤੇ ਹੈ।
ਆ ਵੀ ਤੇਰਾ ਪੋਤੀ ਆ ਪਿੰਦਰ ਦੇ ਕਿੱਡਾ ਠੰਡਾ ਵਾ ਭੂਆ, ਤੂੰ ਵੀ ਏਦਾਂ ਰਿਹਾ ਕਰ ਮਸਾ ਪਰਿਵਾਰ ਦੇ ਨਾਲੇ ਚੈਨ ਨਾਲ ਰਹਿਣ ਦਿਆ ਕਰ, ਤੂੰ ਤੇ ਜਾਨ ਹੀ ਸਾਡੀ ਮੁਕਾ ਦਿੰਨੀ ਆ ਸਹੀ ਗੱਲ ਪੁੱਛੇ ਤੇ।
ਅੱਛਾ ਵੀ ਹੁਣ ਕਿੱਡੀਆਂ ਡਿਆ ਉੱਤੋਂ ਵਾਲੇ ਦੀਆਂ ਗੱਲਾਂ ਕਰਨ ਵੀ ਮੈਂ ਉਹਦੇ ਨਾਲ ਜਾ ਕੇ ਕੋਈ ਗੱਲ ਨਾ ਕਰਾਂ ਭੂਆ ਦੀ ਗੁੱਸੇ।
ਤੇ ਹੁਣ ਮੈਂ ਡੱਬਾ ਡੱਬਾ ਖੜਨਾ ਹੀ, ਹੁਣ ਮੈਨੂੰ ਆਲ ਮਟਾਲੇ ਨਾ ਕਰਦੀ।
ਕੋਈ ਹਾਲ ਨਹੀਂ ਹੈ ਮੰਮੀ ਦਾ ਵੀ, ਕਿੰਨੇ ਪਖੰਡ ਕਰਨ ਦੇ ਆ। ਉਹ ਤੇ ਫਿਰ ਵੀ ਚੰਗੇ ਨੇ ਜਿਹੜੇ ਵਿਚਾਰੇ ਮਨਾਉਣ ਆ ਗਏ ਆ, ਤੇ ਇਹ ਅੱਗੋਂ ਇਹ ਕਿੱਦਾਂ ਉਹਨੂੰ ਦੇਣੇ ਵੱਧ ਵੱਧ ਕੇ ਪੈਣ। ਸਗੋਂ ਤੁਸੀਂ ਢਾਲ ਜੋ, ਕਿੰਨੀ ਹੁਣ ਉਮਰ ਹੋਈ, ਬੰਦਾ ਸਿਆਣਾ ਬਿਆਣਾ ਇਦਾਂ ਕਰਦਾ ਚੰਗਾ ਨਹੀਂ ਲੱਗਦਾ। ਗਲਤੀ ਤੇ ਵੈਸੇ ਸਾਰੀ ਉਹਨਾਂ ਦੀ ਹੈ ਜਿਹੜੇ ਫੇਰ ਆ ਜਾਂਦੇ ਨੇ, ਸਗੋਂ ਰਹਿਣ ਦਿੰਦੇ ਨਾ ਤੇ ਫੇਰ ਚੰਗੇ ਰਹਿਣਾ ਸੀ ਇਹਨਾਂ ਨੇ।
ਕੋਈ ਨੀ, ਤੁਸੀਂ ਰੋਟੀ ਪਾਣੀ ਖਾਓ, ਮੈਂ ਜਦੋਂ ਜਾਣ ਲੱਗੇਗਾ ਨਾ ਤੈਨੂੰ ਮੈਂ ਰੁਪਈਆ ਸੌ ਦੇ ਦਾਂਗੀ, ਉਹਦੇ ਲਈ ਲੈ ਜੀ ਦੋ ਪੀਸ ਬਰਫੀ ਦੇ। ਉਹਦਾ ਕਿਹੜਾ ਫਿਰ ਵੀ ਮੂੰਹ ਸਿੱਧਾ ਹੋਣਾ ਵਾ।
ਉਹ ਚੱਲ ਕੋਈ ਗੱਲ ਨੀ ਭੂਆ, ਮੂੰਹ ਮਿੱਠਾ ਤੇ ਹੋਊਗਾ, ਸਿੱਧਾ ਨਹੀਂ ਹੋਣਾ ਤੇ।
ਤੇ ਤੂੰ ਭੂਆ ਨੂੰ ਸੁੱਕਾ ਪੁੱਕਾ ਮਨਾਉਣ ਆ ਗਿਆ, ਮੇਰੇ ਲਈ ਕੀ ਲੈ ਕੇ ਆਇਆ ਵਾ?
ਉਹ ਨਾ ਨਾ ਭੂਆ, ਏਦਾਂ ਦੀ ਗਲਤੀ ਕਰ ਸਕਦਾ ਵਾਂ? ਤੇਰੇ ਲਈ ਮੈਂ ਸਪੈਸ਼ਲ ਚੀਜ਼ ਲੈ ਗਿਆ, ਤੂੰ ਖੁਸ਼ ਹੋ ਜਾਣਾ ਵੇਖ ਕੇ।
ਤਾਂ ਹੀ ਤੇ ਮੈਂ ਆਖਿਆ ਮੇਰਾ ਬੀਬਾ ਪੁੱਤ ਵੈ, ਸਾਰੇ ਰਾਹ ਜਾਣ ਲੈਂਦਾ ਵਾ। ਵੇਖਿਆ ਹੀ ਨਾ, ਇਹੋ ਜਿਹੇ ਭਤੀਏ ਹੋਣੇ ਚਾਹੀਦੇ ਨੇ।
ਇਹੋ ਜਿਹਾ ਲਾਡ ਪਿਆਰ ਮਿਲਣਾ ਵਾ ਏਦਾਂ।
ਬਿਲਕੁਲ।
ਕੋਈ ਨੀ ਦੇਣਾ ਭੂਆ ਤੈਨੂੰ ਵੀ ਗਿਫਟ, ਤੂੰ ਵੇਖ ਕੇ ਖੁਸ਼ ਹੋ ਜਾਣਾ ਪੂਰੀ।
ਲੈ।
ਤਾਂ ਉੱਠਾਂ,
ਦੱਸੋ।
ਰੋਟੀ ਬਣਾ। ਮੈਂ ਕਿਹਾ।
ਟਾਈਮ ਤੇ ਹੋਇਆ ਹੀ ਏ।
ਰੋਟੀ ਦਾ ਕੀ ਰੋਟੀ ਦਾ ਕੀ ਬਣਾਉਣਾ ਵਾ, ਸਾਰਾ ਕੁਝ ਤਿਆਰ ਹੀ ਆ, ਸਬਜ਼ੀ ਵੀ ਬਣੀ ਆ, ਆਟਾ ਗੁੱਝਾ, ਬਸ ਇਕੱਲੇ ਫੁਲਕੇ ਲਾਉਣੇ ਆ ਤੇ ਕੋਈ ਗੱਲ ਨਹੀਂ, ਮੈਂ ਲਾ ਦਿੰਨੀ ਆ।
ਚੱਲ ਲਾ ਦੇ ਫਿਰ, ਮੈਂ ਦੁਪਹਿਰਾਂ ਵੇਲਾ ਹੋ ਹੀ ਗਿਆ ਵਾ ਤੇ ਚੱਲ ਰੋਟੀ ਖਵਾ ਦਿੰਨੇ ਆ।
ਪਿੰਦਰ, ਵੈਸੇ ਮੰਮੀ ਨੂੰ ਨਾ ਇਦਾਂ ਨਹੀਂ ਕਰਨਾ ਚਾਹੀਦਾ। ਅਗਲੇ ਘਰ ਆਏ ਨੇ ਚੱਲ ਕੇ ਤੇ ਫਿਰ ਵੀ ਕਿੱਦਾਂ ਦੇ ਨੇ ਉਹਨਾਂ ਦੀ ਬੇਇੱਜ਼ਤੀ ਕਰਨ।
ਤੇ ਹੋਰ ਮੈਂ ਨਾ ਲਵ ਫੇਰ ਵੀ ਚੰਗਾ ਹੀ ਜਿਹੜਾ ਆ ਗਿਆ ਵਾ।
ਪਿੰਦਰ, ਇੱਥੇ ਤੇ ਆਪਣੇ ਨਹੀਂ ਪੁੱਛਦੇ ਹੈਗੇ, ਉਹ ਤੇ ਫਿਰ ਤੀਜੇ ਥਾਂ ਆ ਜਾਂਦੇ ਨੇ। ਮਾਂ ਪਿਓ ਹੋਣ ਨਾ।
ਚੰਗਾ ਹੁੰਦਾ ਨਾ ਆਉਂਦਾ ਹੀ ਹੈ ਨਾ, ਵੇਖੀ ਹਫਤਾ ਨਹੀਂ ਲੰਘਣਾ ਇਹਨਾਂ ਦਾ। ਇਹ ਭੂਏ ਵੀ ਤਾਂ ਜ਼ਿਆਦਾ ਚੜੇ ਨੇ, ਪਤਾ ਨਾ ਵੀ ਉਹਨਾਂ ਆ ਜਾਣਾ।
ਸਹੀ ਗੱਲ ਆ। ਮ- ਮਾਂ ਪਿਓ ਹੋਏ ਨਾ ਤੇ ਬੰਦਾ ਕਰਦਾ ਵੀ ਸੋਹਣਾ ਲੱਗਦਾ ਵਾ। ਉਹ ਫਿਰ ਵੀ ਭਤੀਜਾ ਵਾ ਤੇ ਕਿੰਨਾ ਦਿਆ ਵਾ ਕਰਨ, ਤੇ ਮੰਮੀ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਹੈਗਾ।
ਨਵਦੀਪ, ਲਵ ਜਿਹੜਾ ਨਾ ਮੰਮੀ ਹੁਣਾਂ ਨੂੰ ਮਾਂ ਪਿਓ ਦਾ ਦਰਜਾ ਦਿੰਦਾ ਏ, ਪਰ ਇਹ ਇੱਜ਼ਤ ਨਹੀਂ ਕਰਾਉਂਦੇ, ਕਰਾਉਣੀ ਆਉਂਦੀ ਨਹੀਂ ਇਹਨਾਂ ਨੂੰ।
ਫਿਰ
ਮੁੜ ਕੇ ਕਹਿਣਾ ਵੀ ਉਹ ਮਾੜੇ ਨੇ।
ਪਿੰਦਰ, ਉਹ ਕਾਹਦੇ ਮਾੜੇ ਨੇ? ਉਹ ਤਾਂ ਫਿਰ ਵੀ ਚੰਗੇ ਨੇ, ਫਿਰ ਅਗਲੇ ਘਰ ਆਣ ਕੇ ਤੇ ਦੇ ਆ ਮੰਮੀ ਦੀਆਂ ਗੱਲਾਂ ਸੁਣਨ, ਇੱਕ ਹਿਸਾਬ ਨਾਲ ਬੇਇੱਜ਼ਤੀ ਕਰਵਾਉਂਦੇ ਆਪਣੀ ਉਹ।
ਹੁਣ ਜੇ ਐਡੀ ਹੀ ਫਿਰ ਮੰਨਦੀ ਨਾ, ਜੇ ਆਪਣੇ ਅਣਖਾਲੇ ਹੀ ਤੇ।
ਜਾਣ ਕੇ ਪਖੰਡ ਕਰਦੇ ਨੇ ਕਿ ਮੇਰੇ ਤਰਲੇ ਮਿੰਨਤਾਂ ਕਰਨਗੇ ਸਾਰੇ ਜਾਣੇ, ਇਹਨਾਂ ਨੂੰ ਉਦਾਂ ਹੀ ਹੁਣੀ ਮਜ਼ਾ ਆਉਂਦਾ ਵਾ ਕਿ ਮੈਨੂੰ ਪੁੱਛ ਪੁੱਛ ਸਾਰੇ ਕੰਮ ਕਰਨ ਤੇ ਮੇਰੇ ਗਾੜੀ ਹੱਥ ਜੋੜਨ, ਮੈਨੂੰ ਜੀ ਜੀ ਕਰਨ, ਫਿਰ ਬੜੇ ਖੁਸ਼ ਰਹਿੰਦੇ ਆ ਇਹ।
ਜੇ ਕਿਤੇ ਲਵ ਨੇ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ ਵੀ ਆਹ ਗੱਲ ਏ, ਮੈਨੂੰ ਆਉਣੀ ਨਹੀਂ ਦੇਣਾ ਇੱਥੇ। ਮੈਂ ਕਹਿਣਾ ਸੀ ਆਪੇ ਤੁਸੀਂ ਕੰਮ ਕਰੋ, ਮਾੜਾ ਜਿਹਾ ਫੋਨ ਕਰ ਦਿਓ, ਵੇਖੇ ਨਾ ਭੱਜੇ ਜਾਣਾ ਸੀ।
ਤੇ ਹੋਰ ਇਹਨਾਂ ਨੇ ਮੰਮੀ ਨੇ ਜਾਣਾ ਹੀ ਉੱਡੇ ਵੀ ਮੈਂ ਵੇਖਾਂ ਜਾ ਕੇ ਵੀ ਕੀ ਕਰਨ ਦੇ ਨੇ, ਕੀ ਉਹਨੂੰ ਕਿਤੇ ਮੇਰੇ ਤੋਂ ਵੱਧ ਤੇ ਨਹੀਂ ਕੁਝ ਦੇ ਦੇ ਲੱਗੇ।
ਤੇ ਹੋਰ
ਇਹਨਾਂ ਨੇ ਤਾਂ ਮਿੰਟੋ ਮਿੰਟ ਹੀ ਜਾਣਾ ਸੀ।
ਚੱਲ ਉੱਠ ਤਾਂ ਤੂੰ ਕੰਮ ਕਰ, ਮੈਂ ਵੇਖਣਾ ਕੀ ਕਰਦੇ ਨੇ ਹੁਣ।
ਸਮਝਾਇਓ।
ਸਮਝਾਇਆ ਹੁਣ।
ਭੂਆ ਤੂੰ ਬਹਿ ਤੇ ਮੈਂ ਤੇਰੇ ਲਈ ਗਿਫਟ ਲਿਆਵਾਂ ਕੱਢ ਕੇ।
ਪਤਾ ਨਹੀਂ ਹੁਣ ਕੀ ਲੈ ਕੇ ਆਇਆ ਮੇਰੇ ਲਈ, ਕੋਈ ਚੱਜ ਦੀ ਚੀਜ਼ ਲਿਆਏ ਜਿਹੜੀ ਵੇਖ ਕੇ ਤੇ ਮਜ਼ਾ ਹੀ ਆ ਜਾਵੇ।
ਉਹ ਭੂਆ ਚੰਗੀ ਚੀਜ਼ ਹੀ ਲੈ ਕੇ ਆਇਆ ਵਾਂ, ਤੂੰ ਵੇਖ ਸਹੀ, ਤੂੰ ਤੇ ਖੁਸ਼ ਹੋ ਜਾਣਾ ਵਾ। ਐਵੇਂ ਭੂਆ ਦਿਲ ਛੋਟਾ ਕਰਨ ਡਈ ਆ ਕਿ ਪਤਾ ਨਹੀਂ ਕੀ ਲੈ ਆਇਆ। ਹੁਣ ਸੱਚੋ ਸੱਚੀ ਦੱਸੀ ਵੀ ਦਿਲ ਖੁਸ਼ ਹੋਇਆ ਕਿ ਨਹੀਂ?
ਲੈ ਮੇਰਾ ਪੁੱਤ ਮੇਰੇ ਲਈ ਸੂਟ ਲੈ ਕੇ ਆਇਆ ਤੇ ਨਾਲ ਪੈਸੇ ਵੀ।
ਲੈ ਦੱਸ ਭੂਆ, ਮੈਨੂੰ ਪਤਾ ਸੀ ਮੇਰੀ ਭੂਆ ਨੇ ਕਿੱਦਾਂ ਖੁਸ਼ ਹੋਣਾ ਵਾ। ਤੇ ਇਹ ਆ ਵੀ ਵੇਖ ਲਾ ਹੁਣ ਮੈਨੂੰ ਦੱਸ ਦੇ ਜੇ ਕੋਈ ਕਮੀ ਪੇਸ਼ੀ ਆ ਤੇ।
ਨਹੀਂ, ਕੋਈ ਕਮੀ ਪੇਸ਼ੀ ਨਹੀਂ, ਰੰਗ ਵੀ ਬਹੁਤ ਸੋਹਣਾ ਵਾ। ਹੁਣ ਮੈਂ ਸਵਾ ਕੇ ਨਾ ਤੇ ਠਾਕੇ ਤੇ ਪਾ ਕੇ ਆਵਾਂਗੀ।
ਹਾਂ ਤੇ ਆਹ ਤੈਨੂੰ ਤਦ ਨਾਲ ਪੈਸੇ ਲਾਏ ਆ ਭੂਆ ਵੀ ਤੁਸੀਂ ਸਵਾਈ ਦੇ ਦਿਓ। ਓਦਾਂ ਮੈਨੂੰ ਪਤਾ ਭੂਆ ਨੇ ਸਵਾਉਣ ਤੋਂ ਪੇਟੀ ਚ ਨੂੰ ਵਾਰ ਛੱਡਣਾ ਵਾ।
ਨਹੀਂ, ਸੂਟ ਤੇ ਲਵ ਸੋਹਣਾ ਹੈ ਤੇ ਪਰ ਆਇਆ ਕਿੰਨੇ ਕੁ ਦਾ ਵਾ?
ਭੂਆ ਤਿੰਨ ਹਜ਼ਾਰ ਦਾ ਲਿਆਂਦਾ ਈ ਉਹ, ਲੈਣ ਨੂੰ ਤੇ ਹੋਰ ਵੀ ਮਹਿੰਗਾ ਲੈ ਲੈਣਾ ਸੀ, ਪਰ ਫਿਰ ਬਹੁਤੇ ਭਾਰੇ ਸੀ ਤੇ ਨਾਲੇ ਤੈਨੂੰ ਪਤਾ ਮੈਂ ਕਿਹੜੇ ਅੱਗੇ ਸੂਟ ਲੈਂਦਾ ਰਹਿਣਾ ਵਾ। ਇਹ ਤਾਂ ਸਿਰਫ ਤੇਰੇ ਲਈ ਮੈਂ ਪਹਿਲੀ ਵਾਰ ਸੂਟ ਲਿਆਂਦਾ ਵਾ।
ਨਹੀਂ ਪੁੱਤ, ਸੂਟ ਤੇ ਸੋਹਣਾ ਵਾ ਸਾਰਾ, ਮੇਰੇ ਨਾ ਪਿਛਲਾ ਅਗਲਾ ਸਾਰਾ ਗੁੱਸਾ ਗਿਲਾ ਦੂਰ ਹੋ ਗਿਆ ਏ। ਤੇ ਚੱਲ ਆ ਮੇਰਾ ਪੁੱਤ, ਹੁਣ ਉੱਠ ਕੇ ਨਾ ਰੋਟੀ ਖਾ।
ਚਲੋ ਦੋਵੇਂ ਖਾਣੇ ਆ ਕਿ?
ਹਾਂ ਚਲੋ ਦੋਵੇਂ ਖਾਣੇ ਆ, ਆ ਜਾਓ।
ਚਲੋ।
ਹੁਣ ਭੂਆ ਦਾ ਗੁੱਸਾ ਦਿਲੋਂ ਉਤਰਿਆ ਈ ਓ। ਉਦਾਂ ਭਾਵੇਂ ਆਪਾਂ ਜੋ ਮਰਜ਼ੀ ਕਰਦੇ ਨਾ, ਭੂਆ ਨੇ ਖੁਸ਼ ਨਹੀਂ ਹੋਣਾ।
ਇੰਨਾ ਕੁ ਗੁੱਸਾ ਕਰਨ ਨਾਲ ਫਾਇਦਾ ਤਾਂ ਹੋਇਆ ਹੀ ਨਾ। ਆਹ ਵਿੱਚ ਹਜ਼ਾਰ ਰੁਪਈਆ ਵਾ, ਇਹ ਕੱਢ ਲੈਣੀ ਆ। ਇਹਨਾਂ ਨੇ ਵੇਖਿਆ ਨਾ ਪਿੰਦਰ ਹੋਰਾਂ ਨੇ, ਤੇ ਇਹਨਾਂ ਨੇ ਤਾਂ ਮੈਨੂੰ ਦੇਣਾ ਹੀ ਨਹੀਂਗਾ। ਤੇ ਨਾਲੇ ਇਹ ਆ ਵੀ ਆਹ ਸੂਟ ਸਵਾਵਾਂਗੀ ਨਾ ਠਾਕੇ ਤੇ, ਤੇ ਜਦੋਂ ਬਣਾਉਣਗੇ ਵਿਆਹ ਜੋਗੇ, ਉਦੋਂ ਵੀ ਸੂਟ ਦੋ ਬਣਵਾਵਾਂਗੀ। ਆਹ ਹੀ ਨਾ ਗੱਲ ਤੇ ਬਣੀ ਆ। ਰੁੱਸੇ ਦਾ ਕੋਈ ਫਾਇਦਾ ਹੀ ਹੋਇਆ ਨਾ, ਦੇਣਗੇ ਬਣਾ ਕੇ ਮੈਨੂੰ ਨਾਲ। ਨਾਲੇ ਮੇਰਾ ਹੁਣ ਹੱਥ ਉੱਤੋਂ ਜੀ ਡਰਦਿਆਂ ਨੇ ਬਣਾ ਕੇ ਦੇਈ ਜਾਣਾ ਸਭ ਕੁਛ ਹੀ ਮੈਨੂੰ।
ਵੇਖ ਲਾ ਲਵ ਦੇ ਕੰਮ, ਮੈਂ ਕਿਹਾ ਵੀ ਸੀ ਟਾਈਮ ਸਿਰ ਘਰ ਆ ਜਿਓ, ਸਾਰੀ ਦਿਹਾੜੀ ਨਿਗਾਹ ਛੱਡੀ ਆ। ਮੈਂ ਕਿਹਾ ਚੱਲ ਸ਼ਹਿਰ ਜਾਵਾਂਗੇ।
ਭੂਆ ਮੰਨੇਗੀ ਤੇ ਵੀਰ ਆਵੇਗਾ। ਡਈ ਹੋਣੀ ਆ ਵੀਰ ਕੋ ਤਰਲੇ ਮਰਾਉਣ।
ਮੈਂ ਆਖਿਆ ਵੀ ਸਹੀ ਵੀਰ ਤੇਰੇ ਨੂੰ ਵੀ ਆਪੇ ਭੂਆ ਮੰਨ ਜਾਏਗੀ। ਆਂਦੇ ਨਹੀਂ, ਮੈਂ ਪਹਿਲਾਂ ਭੂਆ ਨੂੰ ਮਨਾ ਕੇ ਆਉਣਾ। ਮੈਨੂੰ ਵੀ ਕਹਿਣ ਡੇ, ਮੈਂ ਨਹੀਂ ਗਈ।
ਵੀਰ ਐਵੇਂ ਗਾਂਹ ਗਾਂਹ ਹੁੰਦੇ ਫਿਰਦੇ ਨੇ, ਉਹਨੇ ਆਪੇ ਹੀ ਮੰਨ ਜਾਣਾ ਸੀ। ਐਵੇਂ ਜਾ ਕੇ ਉੱਥੇ ਤਰਲੇ ਡੇ ਨੇ ਮਾਰਨ, ਭੂਏ ਚੜ੍ਹਨ ਡਈ ਹੋਣੀ ਉਹ ਸਗੋਂ ਹੀ। ਐਵੇਂ ਸਗੋਂ ਉੱਥੇ ਨਾ ਜਾ ਕੇ ਤਰਲੇ ਡੇ ਨੇ ਮਾਰਨ। ਨਾ ਨਾ ਭੂਆ ਆਈ, ਸਗੋਂ ਮਜ਼ਾ ਆਉਣਾ ਜੀ।
ਮਜ਼ਾ ਕੀ ਆਉਣਾ, ਉਹ ਤੇਰੇ ਮਨ ਦਾ ਵਹਿਮ ਹੀ ਆ। ਭੂਆ ਤੁਹਾਡੀ ਨੇ ਆਉਣਾ ਵਾ। ਜੇ ਨਾ ਵੀ ਬਣਾਉਣ ਜਾਂਦੇ ਨਾ, ਤੇ ਜਿੱਦਣ ਤੇਰੇ ਠਾਕਾ ਲਾਉਂਦੇ ਨਾ, ਉੱਥੇ ਆਣ ਕੇ ਰੱਟਾ ਪਾ ਦੇਣਾ ਸੀ। ਉਹਨੇ ਤੇ ਵੇਖਣਾ ਵਾ ਵੀ ਕਵਲ ਨੂੰ ਕੀ ਦਿੰਦੇ ਆ, ਤੇ ਸਾਵਾਂ ਉਹਨੇ ਨਾਲ ਲੈਣਾ ਵਾ।
ਵੇਖ ਲੋ, ਨਾ ਇਹਨੂੰ ਪੁੱਛੀ ਦਾ ਗਿੱਛੀ ਦਾ ਵਾ, ਤਾਂ ਵੀ ਅੱਗੇ ਅੱਗੇ ਰਹਿੰਦੀ ਏ। ਜੇ ਅੱਗੋਂ ਕੁਝ ਕਹਿ ਦਈਏ ਨਾ, ਫਿਰ ਗੁੱਸਾ ਕਰਕੇ ਬਹਿ ਜਾਂਦੀ ਏ।
ਕਵਲ, ਹੁਣ ਵੀ ਉਹਨੂੰ ਗੁੱਸਾ ਨਾ ਸਾਰਾ ਮੇਰੇ ਤੇ ਹੀ ਹੋਣਾ ਵਾ, ਤੁਹਾਡੇ ਤੇ ਨਹੀਂ ਉਹਨੂੰ ਗੁੱਸਾ ਹੋਣਾ।
ਕਿਉਂਕਿ ਹੁਣ ਤੁਸੀਂ ਜਵਾਬ ਦਿੰਦੇ ਹੋ ਨਾ, ਤੁਸੀਂ ਤਾਂ ਬੁਰੇ ਹੋ। ਪਹਿਲਾਂ ਤੁਸੀਂ ਜਵਾਬ ਨਹੀਂ ਨਾ ਦਿੰਦੇ, ਉਦੋਂ ਤੁਸੀਂ ਚੰਗੇ ਹੋ।
ਵੀ ਤੇਰੇ ਨੂੰ ਮੈਂ ਕਿਹਾ ਵਾ ਜਵਾਬ ਦੇਣਾ ਸਿੱਖ, ਪਰ ਉਹ ਨਹੀਂ ਦਿੰਦਾ। ਜੇ ਐਰਕਾ ਦਿੱਤਾ ਵਾ ਤੇ ਮਗਰ ਹੀ ਚਲ ਗਿਆ ਭੂਆ ਨੂੰ ਮਨਾਉਣ। ਮੇਰੀ ਕਿਹੜੀ ਮੰਨਦੇ ਆ, ਕਰਨੀ ਤੇ ਆਪਣੀ ਮਰਜ਼ੀ ਹੁੰਦੀ ਆ। ਜਦੋਂ ਔਖੇ ਹੁੰਦੇ ਆ, ਉਦੋਂ ਫਿਰ ਆਂਦੇ ਆ ਗੁਰਲੀਨ ਕੀ ਕਰੀਏ, ਗੁਰਲੀਨ ਕੀ ਕਰੇ। ਆਪਣੀਆਂ ਰਾਵਾਂ 'ਚ ਤਾਂ ਆਪ ਕੰਡੇ ਖਿਲਾਰਦੇ ਫਿਰਦੇ ਆ।